ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸੱਤ ਅੱਠ ਮੱਝਾਂ ਤੁਹਾਨੂੰ ਦਿਖਾਵਾਂਗੇ। ਬਾਕੀ ਕੋਈ ਸੂਈਆਂ ਵਾ, ਕੋਈ ਗੱਭਣਾਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ। ਤੇ ਅੱਜ ਫੇਰ ਪੂਰੀ ਲੱਭ ਲਿਆਂਦੀ ਜੀ ਇੱਕ।
ਹਾਂਜੀ ਹਾਂਜੀ, ਬੂਰੀ ਲੈਣ ਦੀ ਉਦੋਂ ਵੀ ਬੂਰੀ ਬੜੀ ਚੰਗੀ ਮਹੀਂ, ਬੜਾ ਫੋਨ ਆਇਆ ਉਹਦਾ ਵੀ।
ਉਦੋਂ ਕੱਲੀ ਪੂਰੀ ਸੀ, ਅੱਜ ਨੀਲੀ ਰਾਵੀ ਚ ਆ ਗਈ ਹਨਾ?
ਹਾਂਜੀ, ਨੀਲੀ ਰੰਗ ਦੀ ਬੂਰੀ ਬਹੁਤ ਚੰਗੀ ਮਹੀਂ ਹੈ।
ਅੱਜ ਨੀਲੀ ਪੂਰੀ ਚ ਆ ਗਈ ਆ।
ਦੁੱਧ ਤੀਜਾ ਸੂਆ ਮੈਂ ਤਾਂ ਵੀਰ ਜੀ ਤੇਰਾਂ ਚੌਦਾਂ ਕਿਲੋ ਦੁੱਧ ਦਿੰਦੀ ਮਹੀਂ।
ਚੰਗੀ ਮਹੀਂ ਹੈ, ਭਾਰੀ ਮਹੀਂ।
ਅਜੇ ਗੱਭਣ ਆ ਹਨਾ?
ਮਹੀਂ ਬੜੀ ਵਧੀਆ ਲੱਗਾ।
ਗੱਭਣ ਇਹ ਹਫ਼ਤਾ ਮਹੀਂ ਲੈਂਦੀ ਆ, ਬਹੁਤ ਚੰਗੀ ਹੈ।
ਠੀਕ ਹੈ। ਭਾਰੀਆਂ ਮੱਝਾਂ 'ਚ ਆ ਜਿਹੜੀ।
ਮਹੀਂ ਚੰਗੀ, ਚੱਡਾ ਚੁੱਡਾ ਦੇ
ਖੋਲੋ ਹਾਂ, ਤੋਰ ਦਈਏ ਇੱਕ ਵਾਰੀ।
ਖੋਲ।
ਕਿੱਥੋਂ ਹੁਣ ਕਹਿਣ
ਕਿੰਨਾ ਦੁੱਧ ਭਰੀ ਜਾਊਗੀ ਵੀਰ ਜੀ ਇਹ?
ਦੁੱਧ ਤੇਰਾਂ ਲੀਟਰ ਤੋਂ ਬਾਹਰ ਦੇਗੀ।
ਅੱਛਾ, ਤੇਰਾਂ ਲੀਟਰ ਦੇ ਲਾਗੇ ਬੰਨੇ ਭਰੀ ਜਾਊਗੀ।
ਖੋਲੋ ਮਹੀਂ, ਵੇਖੋ ਮਹੀਂ ਗੱਡੀ ਪਈ ਜਿਹੜੀ ਹੈ। ਥੱਲੇ ਵੇਖੋ ਗੱਡੀ ਸਾਫ ਆ, ਅਜੇ ਹਫ਼ਤਾ ਲੈਂਦੀ ਮਹੀਂ।
ਲੈ ਵੀਰ ਜੀ, ਬਾਕੀ ਪੂਰੀ ਨੀਲੀ ਆ ਜਿਹੜੀ।
ਭੱਜ ਗਿਆ ਫਿਰ।
ਇੱਕ ਵਾਰੀ ਚਿਹਰਾ ਕਰਿਓ ਇਹਦਾ ਇੱਧਰ ਨੂੰ। ਆਹ ਦੇਖ ਸਕਦੇ ਚਿਹਰਾ ਇਹਦਾ। ਚਲੋ ਬੰਦ ਹੋ ਵੀਰ ਜੀ ਇੱਕ ਵਾਰੀ। ਤੇ ਬਾਕੀ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਨੀਲੀ ਦੀਆਂ ਪੂਰੀਆਂ ਵਾ। ਤੇ ਆ ਥਣ ਇਹਦੇ ਦੇਖ ਸਕਦੇ ਜੇ। ਤੇ ਬਾਕੀ ਆ ਹਵਾਨੇ 'ਚ ਢਿੱਲਾ ਆਪਾਂ ਦੇਖ ਸਕਦੇ ਜੇ। ਹਵਾਨਾ ਇਹਨੇ ਭਰਨਾ ਆ, ਚੰਗਾ ਭਰਨਾ ਵਾ।
ਬੜੀ ਚੰਗੀ ਹੈ, ਅਜੇ ਤਾਂ ਬਾਨੀ ਮਹੀਂ ਦੇ,
ਡੇਅਰੀ ਵਾਲੇ ਵੀਰਾਂ ਦੇ ਮਤਲਬ ਦੀ ਮੱਝ ਆ ਜਿਹੜੀ ਇਹ।
ਬਹੁਤ ਚੰਗੀ ਮਹੀਂ ਹੈ।
ਸਰੀਰੋਂ ਭਾਰੀ ਆ, ਭਾਰੇ ਸਟਰਕਚਰ ਦੀ ਆ।
ਵੇਖੋ
ਤੇ ਦੁੱਧ ਕਿੰਨਾ ਦੱਸਿਆ ਸੀ ਵੀਰ ਜੀ ਭਰੀ ਜਾਊਗੀ?
ਦੁੱਧ ਵੀਰ ਜੀ ਤੇਰਾਂ ਕਿਲੋ ਮਹੀਂ ਦਿੰਦੀ ਏ।
ਤੇ ਮੁੱਲ ਫਿਰ ਇਹਦਾ
ਮੁੱਲ ਦੇ ਦੀ ਪਚਾਸੀ ਹਜ਼ਾਰ ਦੀ।
ਪਚਾਸੀ ਦੀ ਕਰ ਦੋ ਮਾਨਤਾਨ ਹੋਰ।
ਹਾਂਜੀ, ਦੱਸੋ ਕਿੰਨਾ ਕਰਦੀ ਏ?
ਬਿਆਸੀ ਹਜ਼ਾਰ ਦੀ, ਅੱਸੀ ਹਜ਼ਾਰ ਦੀ।
ਅੱਸੀ ਹਜ਼ਾਰ ਦੀ। ਹਾਂਜੀ, ਕਰ ਦਾਂਗੇ।
ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ।
ਬਾਕੀ ਵੀਰ ਜੀ ਮਹੀਂ ਗਰੰਟੀ ਤੇ ਦਵਾਂਗੇ, ਥਣਾਂ ਦੀ ਪਿੱਛੇ ਦੀ ਫੁੱਲ ਗਰੰਟੀ।
ਅੱਛਾ,
ਜੇ ਵੇਚੀ ਠੀਕ ਆ, ਨਹੀਂ ਸਵਾ ਕੇ ਵੇਚਾਂਗੇ, ਮਹੀਂ ਦਾ ਕੋਈ ਲਾਮਾ ਨਹੀਂ ਦਾ।
ਠੀਕ ਆ, ਠੀਕ ਹੈ ਜੀ।
ਹਾਂਜੀ, ਬੜੇ ਦੁੱਧ ਵਾਲੀ
ਤੇ ਹੁਣ ਆ ਜਿਹੜੀ ਨੀਲੀ ਦੀ ਮੱਝ ਜੇ, ਤੋਰੋ ਫਿਰ ਇਹਨੂੰ ਵੀ।
ਇਹ ਵੀ ਸੂਈ ਏ। ਦੇਖੋ ਵੀਰ ਜੀ, ਦਸ ਕਿਲੋ ਤੋਂ ਬਾਹਰ ਦੁੱਧ ਹੋਊਗਾ, ਚਵਾ ਕੇ ਦੇਣਾ ਤੇ ਚਵਾਈ ਦਾ ਨਹੀਂ ਲੱਗੂ ਮੋਗਾ।
ਤਿਆਰ ਜਿਹੜਾ ਮੌਕੇ ਤੇ। ਅੱਛਾ ਅੱਛਾ, ਠੀਕ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਮਗਰ ਕੱਟਾ ਜੇ। ਦੁੱਧ ਇਹ ਦਸ ਗਿਆਰਾਂ ਕਿਲੋ ਹੋਣੀ ਹੋਣਾ, ਇਹ ਦੁੱਧ ਤੇਰਾਂ ਕਿਲੋ ਦੇ ਜੂਗੀ।
ਠੀਕ ਹੈ ਜੀ।
ਮਗਰ ਕੱਟਾ ਜੇ। ਦੂਜਾ ਸੂਆ ਜੇ, ਝੋਟੀ ਬਹੁਤ ਚੰਗੀ ਚਵਾਈ ਆ।
ਆ ਜਾ, ਲੈ ਆ ਜੀ।
ਮਰਦੇ ਹਾਂ।
ਬਾਕੀ ਬਿੱਲੀ ਅੱਖ ਵਾਲੀ ਆ।
ਬਾਬਾ ਖੰਡਾ ਫੜਦਾ ਤੋੜ ਦੇਣਾ ਹੀ ਇਹਨੇ, ਇਹਨੂੰ ਫੜਾਤਾ। ਤਾਂ ਬਸ ਠੀਕ ਹੈ।
ਆ ਥੱਲਿਓਂ ਦੇਖ ਸਕਦੇ ਜੇ ਇੱਕ ਵਾਰੀ। ਤੇ ਇਹਦਾ ਫਿਰ ਮੁੱਲ?
ਮੁੱਲ ਦੇ ਦਾ ਵੀਰ ਜੀ ਪਚਾਸੀ ਹਜ਼ਾਰ ਜੇ।
ਅੱਛਾ,
ਹਾਂਜੀ,
ਤੇ ਇਹ ਅੱਸੀ ਦੀ ਦੇ ਦਈਏ ਵੀ,
ਮੈਂ ਜੀ
ਦੋ ਛੱਡ ਦੀ ਅੱਸੀ ਚੋਂ,
ਹੋਰ ਕਰ ਦਈਏ ਮਾਨਤਾਨ
ਦੱਸੋ ਕਿੰਨਾ ਕਰਦੀ ਏ?
ਪਝੱਤਰ ਹਜ਼ਾਰ ਦੀ ਦੇ ਦਈਏ,
ਘਾਟਾ ਪੈਣਾ ਜੀ।
ਜਾਣ ਦੀ ਪਝੱਤਰ ਹਜ਼ਾਰ ਦੀ। ਬਾਕੀ ਆਪੇ ਚਲੋ ਪਝੱਤਰ ਦੀ ਹੋ ਗਈ ਫਿਰ, ਜੱਸ ਹੋ ਗਏ ਜਿਹੜਾ ਕਹਿ ਤਾ ਸੋਚਣ ਹੀ ਲੱਗ ਪਏ ਪਝੱਤਰ ਹਜ਼ਾਰ ਕੇ।
ਦੇ ਦਾਂਗੇ ਜੇ ਵੀਰ ਕਹਤਾ ਤਾਂ। ਮਹੀਂ ਤੇ ਮਹਿੰਗੀ ਲਈ ਆ, ਮਹੀਂ ਮਹਿੰਗੀ ਲਈ ਆ। ਇਹਦੇ ਦੁੱਧ ਬੜਾ ਮਹਿੰਗਾ ਲਈ, ਗਿਆਰਾਂ ਬਾਰਾਂ ਕਿਲੋ ਦੁੱਧ, ਦਸ ਕਿਲੋ ਕਰਕੇ ਦੇਣੀ।
ਠੀਕ ਹੈ, ਅੱਛਾ ਠੀਕ ਆ।
ਹਾਂਜੀ,
ਤੇ ਇੱਕ ਵਾਰੀ ਥਾਣੇ ਦੇ ਤੁਹਾਨੂੰ ਲਾਗੇ ਤੋਂ ਦਿਖਾਈਏ। ਆਹ ਦੇਖ ਸਕਦੇ ਜੇ, ਤੇ ਹਵਾਨੇ ਤੇ ਨਾੜਾਂ ਜਿਹੜੀਆਂ ਇਹਦੀਆਂ ਦੇਖ ਸਕਦੇ।
ਭਾਈ ਇੱਕ ਮਿੰਟ ਕੋ ਦੁਮਲਾ ਲਾ ਹੁਣ, ਦੋ ਮਿੰਟ ਰੁਕੋ। ਬਹੁਤ ਚੰਗੀ ਆ,
ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਚੰਗੀਆਂ ਆ। ਚਿਹਰਾ ਵੀ ਇਹਦਾ ਇੱਕ ਵਾਰੀ ਦੇਖ ਸਕਦੇ ਜੇ। ਤੇ ਬਾਕੀ ਜਿਹੜੇ
ਜਿਹੜਾ ਕੋਈ ਲੈ ਲੂ ਯਾਦ ਕਰੂ ਜਿੱਦਾਂ ਇਹਨੇ ਜਵਾਬ ਫਰਮਾਇਆ ਮੈਨੂੰ।
ਠੀਕ ਹੈ ਜੀ। ਤੇ ਹੁਣ ਇੱਕ ਆ, ਤੇ ਹੁਣ ਵੀਰ ਜੀ ਆ ਜਿਹੜੀ ਦੂਸਰੇ ਨੰਬਰ ਤੇ ਜੇ, ਤੀਸਰੇ ਤੇ ਆ ਗਈ ਸੱਚ ਜਿਹੜੀ ਇਹ।
ਉਹ ਦੋ ਮਿੰਟ ਕੋ ਦੂਰ ਹੋ ਕੇ ਮੈਂ ਲਾਉਣਾ। ਇਹ ਵੀ ਸੂਈ ਜੇ ਵੀਰ ਜੀ, ਬਸ ਕੱਟੀ ਲਿਆ ਜੀ।
ਹੁਣ ਤੋੜ ਤੇ ਲਈਏ।
ਪਹਿਲਾਂ ਤੋਰ ਦਿਓ ਇੱਕ ਵਾਰੀ ਵੀਰ ਜੀ।
ਬਹੁਤ ਜਵਾਬ ਫਰਮਾ ਚੰਗਾ ਮੈਨੂੰ। ਦੁੱਧ ਵੀ ਦਸ ਕਿਲੋ ਹੋ ਗਿਆ ਕਰੇ ਤਿਆਰ ਵੀਰ ਜੀ।
ਵਾਪਸ ਮਾ ਇੱਕ ਨੰਬਰ ਆ ਵਾਹ।
ਦਸ ਲੀਟਰ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਵੀ ਹੈਗਾ। ਹਵਾਨੇ ਦੀ ਥੋੜੀ ਨਿੱਗਰ ਆ।
ਲੇਵਾ ਥੋੜਾ ਨਿੰਗਰਾ ਸੀ, ਚਵਾਈ ਬੜੀ ਮਹੀਂ ਬਹੁਤ ਚੰਗੀ ਘਰ ਜਾਣ ਵਾਲੀ ਆ।
ਚਵਾ ਜਿਹੜਾ ਇਹਦਾ ਕਹਿੰਦੇ ਵੀ ਤੁਹਾਨੂੰ ਦਿਖਾ ਦਿੰਦੇ ਆ।
ਵੱਡੀ ਮਹੀਂ ਆ ਵੇਖੋ,
ਆਹ ਦੇਖ ਸਕਦੇ ਜੀ। ਲੈ ਜਾ ਵੀਰ ਜੀ। ਉਸ ਤਰ੍ਹਾਂ ਇਹ ਆ ਵੀ ਚੰਗੇ ਕੱਦ ਕਾਠ 'ਚ ਆ, ਭਾਰੇ ਸਟਰਕਚਰ 'ਚ ਆ।
ਕਾਲੀ ਸ਼ਾਹ ਇੱਕ ਰੰਗ ਮਹੀਂ ਆ ਵੇਖੋ ਗੱਡੀ, ਚਵਾਈ ਬਹੁਤ ਚੰਗੀ ਆ।
ਚੱਲ ਆਇਆ ਹੁਣ
ਬਾਕੀ ਚਵਾ ਜਿਹੜਾ ਇਹਦਾ ਹੁਣੇ ਤੁਹਾਨੂੰ ਦਿਖਾ ਦਿੰਦੇ ਆ ਵੀ ਹਵਾਨੇ ਦੀ ਜ਼ਰੂਰ ਥੋੜੀ ਨਿੱਗਰ ਆ। ਲਿਆ ਦਿਖਾ ਦੇ ਵੀਰ ਜੀ ਚਵਾ ਇਹਦਾ। ਲਾ ਛੱਡੋ ਬੱਚਾ।
ਜੇ ਬੱਚਾ ਲਿਆ,
ਆਹ ਜਿਹੜੀ ਕੱਟੀ ਆ, ਛੱਡਤੀ ਜਿਹੜੀ ਕੱਟੀ ਥੱਲੇ,
ਬਹੁਤ ਚੰਗਾ ਜਵਾਬ ਸਮਾ ਜੇ
ਅਜੇ ਬਹੁਤੇ ਦਿਨਾਂ ਦੀ ਨਹੀਂ ਹੈ ਜਿਹੜਾ ਦੇ ਤੁਸੀਂ ਦੇਖ ਸਕਦੇ ਜੀ।
ਬਾਦਾ। ਹਾਂ ਯਾਰ, ਹਾਂਜੀ ਬਸ ਹੋ ਗਈ।
ਪਸਮ ਗਈ ਜੀ ਵੀਰ ਜੀ? ਚਲੋ ਫਿਰ ਦਿਖਾ ਦਈਏ ਚਵਾ ਜਿਹੜਾ ਇਹਦਾ।
ਤੇ ਮੈਂ ਵੀ ਚਾਉਣੀ ਥੱਲੇ ਵੀ ਲੰਘ ਜੂਗਾ।
ਤੇ ਆ ਥਾਣੇ ਤੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਵੇਖੋ ਧਾਰ ਨਿਕਲੀ, ਬਹੁਤ ਚੰਗੀ ਮਹੀਂ ਆ ਤੇ ਘਰ ਰੱਖਣ ਵਾਲੀ ਆ।
ਠੀਕ ਹੈ, ਚਲੋ ਦਿਖਾ ਦਿਓ ਚਵਾ ਫਿਰ।
ਬਾਲਟੀ ਵਿਖਾ ਦੋ।
ਸਾਰੀ ਖਾਲੀ ਕਰ ਦੇਣੀ ਜੀ?
ਹਾਂਜੀ,
ਠੀਕ ਹੈ।
ਚਵਾਈ ਦਾ ਟਾਈਮ ਹੋਇਆ ਹੀ ਆ ਇਹਦੇ।
ਬਾਕੀ ਟਾਈਮ ਤੇ ਸ਼ਾਮਾਂ ਦਾ ਹੀ ਆ ਜਿਹੜਾ ਹੁਣ ਵੈਸੇ।
ਇਹ ਚਵਾਈ ਦੀ ਹੁਣ
ਬਾਕੀ ਆਪਾਂ ਸਿਰਫ ਤੁਹਾਨੂੰ ਚਵਾ ਹੀ ਦਿਖਾਉਣਾ ਵਾ, ਬਾਕੀ ਉਹ ਤੁਸੀਂ ਆਪਣੀ ਦੋ ਟਾਈਮ ਚੋ ਕੇ ਖੜਨੀ ਹੈ।
ਕਲੀਅਰ ਜੀ ਕਰਕੇ ਵਿਖਾ ਦੂੰਗਾ।
ਡੇਢ ਕਿਲੋ ਤੋਂ ਬਾਹਰ ਗਾੜ ਹੀ ਹੈ ਇਹਦੀ।
ਠੀਕ ਹੈ ਜੀ।
ਵੇਖੋ, ਇੱਕੋ ਜਿਹਾ ਦੁੱਧ ਖੇ ਥਣ ਚ ਵਾਧ ਨਹੀਂ ਘਾਟ ਨਹੀਂ। ਵੇਖੋ
ਪਿਛਲੇ ਥਣਾਂ ਦਾ ਵੀ ਦਿਖਾ ਦੇ ਚਵਾ ਜਿਹੜਾ।
ਉਹਰੇ ਬਈ ਓਏ, ਜਿਹੜਾ ਮਰਜ਼ੀ ਉੱਠ ਉੱਠ ਕੇ ਬਵੇ ਦੇ ਥੱਲੇ, ਉਰੇ ਆਈ। ਜਿਹੜਾ ਮਰਜ਼ੀ ਉੱਠ ਉੱਠ ਕੇ ਬਵੇ, ਕੋਈ ਪਰਵਾਹ ਨਹੀਂ।
ਠੀਕ ਜੀ। ਤੇ ਬਾਕੀ ਕਿੰਨੀਆਂ ਮੱਝਾਂ 'ਚ ਬੱਝੀ ਆ, ਕੋਈ ਗੱਲ ਨਹੀਂ ਆ, ਨਹੀਂ ਤੇ ਕਈ ਵਾਰੀ ਮੱਝਾਂ ਨੂੰ ਹੁੰਦਾ ਕਿ ਚਵਾਈ ਕਰਨ ਲੱਗੇ ਲਾਗੇ ਬੰਨੇ ਹੋਰ ਕੋਈ ਮੱਝ ਨਾ ਹੋਵੇ,
ਚਲੋ ਛੱਡ
ਭਾਵੇਂ ਜਿਹੜਾ ਮਰਜ਼ੀ ਬਦਲ ਬਦਲ ਕੇ ਬਹੀ ਜਾਵੇ।
ਛੱਡ ਦੇ, ਛੱਡ ਦੇ।
ਤੇ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ ਜਿਹੜੀ।
ਵੇਖੋ, ਫੇਰ ਉੱਠ ਉੱਠ ਕੇ ਬਹੂ ਭਾਈ।
ਬਾਲਟੀ ਜਿਹੜੀ ਲਗਭਗ ਭਰਨੀ ਵਾਲੀ ਆ। ਇਹ ਆ ਵੀ ਹਵਾਨੇ ਤੇ ਨਿੱਗਰ ਆ, ਉਸ ਤਰ੍ਹਾਂ ਮੱਝ ਦੁੱਧ ਵਾਲੀ ਆ।
ਬਹੁਤ ਦੁੱਧ ਵਾਲੀ ਮਹੀਂ ਏ।
ਦੂਸਰੀ ਬਾਲਟੀ ਫੜਾ ਦਈਏ ਜੀ,
ਬੱਚੇ ਛੱਡ ਦਿੰਦੇ,
ਉਹ ਬੱਚੇ ਜੋਗਾ ਵੀ ਛੱਡ ਦਿਓ।
ਛੱਡ ਦੇ ਬੱਚਾ ਨੂੰ। ਦੋ ਡੰਗ ਚੋਗੇ ਕੋਈ ਵੀਰ ਜੀ ਤਸੱਲੀ ਕਰਕੇ ਖੜੇ, ਤਸੱਲੀ ਕਰਕੇ ਖੜੇ।
ਬਾਕੀ ਆਪਣੇ ਕੋਲ ਦੋ ਡੰਗ ਚੋ ਕੇ ਖੜੇ। ਇਹ ਤੇ ਆਪਾਂ ਸਿਰਫ ਤੁਹਾਨੂੰ ਜਿਹੜਾ ਵਾ ਚਵਾ ਹੀ ਦਿਖਾਇਆ ਵਾ। ਕੋਈ ਵੀਰ ਆਪਣਾ ਦੋ ਟਾਈਮ ਚੋ ਕੇ ਖੜੇ। ਹਾਂ, ਦੇਖ ਸਕਦੇ ਜੀ। ਤੇ ਕਿੰਨਾ ਫਿਰ ਵੀਰ ਜੀ ਰੱਖੀਏ ਇਹਦਾ ਆਪਾਂ ਮੁੱਲ?
ਮੁੱਲ ਦੇ ਦੀ ਅੱਸੀ ਹਜ਼ਾਰ ਦੀ
ਪਝੱਤਰ ਹਜ਼ਾਰ ਦੀ ਦੇ ਦਈਏ।
ਦੇ ਦਾਂਗੇ।
ਠੀਕ ਆ। ਤੇ
ਮਹੀਂ ਬੜੀ ਭਾਰੀ ਹੈ, ਪੈਂਹਠ ਸੱਠ ਹਜ਼ਾਰ ਦੀ ਉਦਾਂ ਹੀ ਹੈ ਵੀਰ ਜੀ, ਚਵਾ ਕੇ ਦਵਾਂਗੇ।
ਹੁਣ ਦਸ ਲੀਟਰ ਜਿਹੜਾ ਘਰੋਂ ਚਵਾ ਦੋਗੇ ਹਨਾ? ਭਾਰੀਆਂ ਮੱਝਾਂ 'ਚ ਆ, ਵੱਡੀਆਂ ਮੱਝਾਂ 'ਚ, ਮਤਲਬ ਚੰਗੇ ਸਟਰਕਚਰ ਦੀ।
ਸੱਠ ਹਜ਼ਾਰ ਤੋਂ ਬਾਅਦ ਏਡੀ ਵਿਸਾਖੀ ਤੋਂ ਉਦਾਂ ਵਿਕ ਜਾਂਦੀ ਆ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਦਊਗੀ।
ਠੀਕ ਹੈ ਜੀ। ਤੇ ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ,
ਇਹਦਾ ਬੱਚਾ ਮਰਿਆ ਜੇ, ਮਹੀਨੇ ਦੇ ਜਿਹੜੇ ਵੀਰ ਜੀ ਸੂਈ ਨੂੰ ਹੋ ਗਿਆ ਜੇ।
ਬੱਚਾ ਨਹੀਂ ਹੈਗਾ ਇਹਦਾ। ਠੀਕ ਆ।
ਦੁੱਧ ਇਹਦੇ ਕੋਲ ਹੋਊਗਾ ਸੱਤ ਕਿਲੋ, ਛੇ ਕਿਲੋ ਕਰਕੇ ਜਿਹੜਾ ਮਰਜ਼ੀ ਲੈ ਜੇ।
ਅੱਛਾ,
ਸਾਡੇ ਘਰੇ ਚੋਲਿਆ, ਉੱਪਰੇ ਘਰ ਜਾ ਕੇ ਬਗਾਨੇ ਥਾਂ ਇੱਕ ਅੱਧਾ ਦਿਨ ਟੀਕਾ ਵੀ ਲਿਆ ਸਕਦੀ, ਪਰ ਹਿਲਦੀ ਨਹੀਂ ਕਦੇ ਵੀ।
ਠੀਕ ਹੈ ਜੀ।
ਬਾਲਟੀ ਧਰ ਕੇ ਚੋਵੇ।
ਚਲੋ ਅੱਜ ਲੈ ਆਓ ਫਿਰ।
ਆ ਰਾ ਓਏ,
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਆ, ਪਿੱਛੋਂ ਇੱਕ ਵਾਰੀ ਦੇਖ ਸਕਦੇ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ ਜਿਹੜਾ ਇਹਦਾ।
ਚਵਾਈ ਇੱਕ ਨੰਬਰ ਹੋਊਗੀ। ਫੜ ਜੀ ਬਈ
ਲੈ ਆਓ। ਛੇ ਸੱਤ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ।
ਉਹ ਥੱਲੇ ਉਹ ਗੱਡੀ ਸਾਫ ਹੈ, ਉਹ ਸਫਾਈ ਕੀ ਗੱਡੀ ਝੋਟੀ ਦੀ।
ਲੈ ਆਓ ਵੀਰ ਜੀ, ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਚੰਗੀ ਤਰ੍ਹਾਂ। ਬਾਕੀ ਨਵੀਂ ਝੋਟੀ ਆ, ਅਗਲੇ ਸੂਏ ਨੂੰ ਵੀ ਚੰਗੀ ਤਿਆਰ ਹੋ ਜਾਊਗੀ। ਚੰਗਾ ਦੂਰ ਦੂਰ ਜਿਹੜਾ ਥਣ ਲੱਗਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ ਵੀਰ ਜੀ ਪੰਜਾਹ ਹਜ਼ਾਰ ਜੇ।
ਅੱਛਾ, ਤੇ ਮਾਨਤਾਨ ਵਿੱਚੋਂ
ਹਾਂਜੀ, ਦੋ ਹਜ਼ਾਰ ਕਰ ਦਈਏ,
ਪੰਜ ਹਜ਼ਾਰ ਕਰੀਏ,
ਹਜ਼ਾਰ ਉਹ ਕਰ ਦਈਏ, ਤਰਤਾਲੀ ਹਜ਼ਾਰ ਦੀ ਦੇਣੀ ਆ।
ਚੁਤਾਲੀ ਹਜ਼ਾਰ ਦੀ। ਅੱਛਾ, ਤਰਤਾਲੀ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ। ਤੇ ਜਿਹੜੀ ਹੁਣ ਇਹ ਤੋਂ ਅਗਲੀ ਮੱਝ ਆ,
ਉਹ ਵੀ ਝੋਟੀ ਸੂਈ ਜੇ,
ਹੁਣ ਆ ਵੀ ਸੂਈ ਸਵਾਈ ਆ ਵੀਰ ਜੀ?
ਇਹ ਵੀ ਝੋਟੀ ਸੂਈ ਜੇ ਵੀਰ ਜੀ। ਵੇਖੋ ਝੋਟੀ ਕਿੱਡੀ ਬਰੀਕੀ ਵਾਲੀ, ਦੂਜਾ ਸੂਆ ਸੂਈ ਜੇ।
ਕਿੰਨਾ ਇਹਦੇ ਕੋਲ ਦੁੱਧ ਤਿਆਰ ਆ?
ਦੁੱਧ ਵੀਰ ਜੀ ਦਸ ਕਿਲੋ ਹੋਊਗਾ, ਨੌ ਕਿਲੋ ਜਿਹੜਾ ਮਰਜ਼ੀ ਵੀਰ ਚਵਾ ਕੇ, ਇੱਕ ਨੰਬਰ ਚਵਾਉਣ ਲੱਗੀ ਹੋਊਗੀ, ਚਵਾ ਕੇ ਤਸੱਲੀ ਕਰਕੇ ਖੜੇ, ਮਗਰ ਕੱਟਾ ਜੇ।
ਠੀਕ ਜੀ, ਦਸ ਲੀਟਰ ਜਿਹੜਾ ਇਹਦੇ ਕੋਲ ਵੀ ਦੁੱਧ ਹੈਗਾ।
ਹਾਂਜੀ, ਝੋਟੀ ਵੇਖੋ ਪਲੀ ਕਿੱਡੀ ਆ, ਵੱਡੀ ਝੋਟੀ ਆ।
ਬਾਕੀ ਕੱਦ ਕਾਠ ਬੇਲ ਦੀ ਆਪਾਂ ਦੇਖ ਸਕਦੇ ਚੰਗੀ ਆ। ਥਣ ਤੇ ਵੀ ਥਣ ਵੀ ਚੰਗੇ ਲੱਗੇ ਆ ਤੇ ਦੋਨਾਂ ਪਾਸੇ ਹਵਾਨੇ ਤੇ ਜਿਹੜੀਆਂ ਨਾੜਾਂ ਜਿਹੜੀਆਂ ਚੰਗੀਆਂ। ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ ਜਿਹੜਾ, ਤੇ ਬਾਕੀ ਚੰਗੇ ਸਟਰਕਚਰ ਦੀ ਆ। ਹਾਂ ਦੇਖ ਸਕਦੇ ਜੀ। ਕਿੰਨਾ ਵੀਰ ਜੀ ਇਹ ਦੁੱਧ ਭਰੀ ਜਾਊਗੀ?
ਦੁੱਧ ਇਹ ਵੀ ਬਾਰਾਂ ਕਿਲੋ ਕਰ ਜੂਗੀ ਝੋਟੀ।
ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ ਵਾ?
ਸੂਈ ਨੂੰ ਦਸ ਬਾਰਾਂ ਦਸ ਗਿਆਰਾਂ ਦਿਨ ਹੋ ਗਏ ਜੀ, ਮਗਰ ਕੱਟਾ ਜੋ ਖਲੋਤਾ।
ਅੱਛਾ, ਆਹ ਬੱਚੇ ਆ ਤਰ੍ਹਾਂ, ਆਹ ਦੇਖ ਸਕਦੇ ਜੀ, ਤਾਜ਼ੇ ਬੱਚੇ ਆ, ਬਿਲਕੁਲ ਕੂਲੇ ਬੱਚੇ ਆ। ਦੋ ਕੁ ਉੱਧਰ ਵੱਜੇ ਆ, ਆਹ ਦੇਖ ਸਕਦੇ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਆਪਾਂ ਇਹਦਾ?
ਮੁੱਲ ਇਹਦਾ ਪਚਾਸੀ ਹਜ਼ਾਰ ਜੇ,
ਅੱਸੀ ਦੀ ਦਈਏ।
ਦੋ ਅੱਸੀ ਹੋਈ ਛੱਡ ਦਈਏ, ਪੂਰੇ ਪਝੱਤਰ ਹਜ਼ਾਰ ਦੀ ਦੇਣੀ ਆ ਵੱਡੀ ਝੋਟੀ, ਪਝੱਤਰ ਹਜ਼ਾਰ ਦੀ ਦੇਣੀ ਆ।
ਅੱਛਾ, ਅਠੱਤਰ ਹਜ਼ਾਰ ਦੀ। ਅੱਛਾ, ਪਝੱਤਰ ਹਜ਼ਾਰ ਦੀ ਤੇ ਠੀਕ ਆ।
ਖੋਲ।
ਇਹ ਵੀ ਸੂਈ ਸਵਾਈ ਆ।
ਇਹ ਵੀ ਸੂਈ ਆ ਥੱਲੇ ਵੀਰ ਜੀ, ਦੁੱਧ ਗਿਆਰਾਂ ਬਾਰਾਂ ਜਿੰਨਾ ਮਰਜ਼ੀ, ਦਸ ਕਿਲੋ ਜਿਹੜਾ ਮਰਜ਼ੀ ਚੋ ਕੇ ਤਸੱਲੀ ਕਰਕੇ ਖੜੇ।
ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਦੇ ਜੂਗੀ, ਵੱਡੀ ਝੋਟੀ ਆ। ਵੇਖੋ ਦਸ ਕਿਲੋ ਚੋ ਕੇ ਤਸੱਲੀ ਕਰਕੇ ਖੜੇ ਕੋਈ। ਵੇਖੋ ਕੋਈ ਡੋਕਾ ਪਸਮਾਤ ਨਹੀਂ ਹੈ, ਚੋ ਕੇ ਤਸੱਲੀ ਕਰਕੇ ਖੜੇ ਟਾਈਮੋ ਟਾਈਮ। ਲੈ ਆ
ਆ ਵੀ ਲੈ ਆਇਓ ਜੀ।
ਦੇਖੋ ਪੁੱਠਾ ਕਿੱਦਾਂ ਲੱਗਾ ਝੋਟੀ ਨੂੰ,
ਬਾਕੀ ਕੱਦ ਕਾਠ ਬੇਲ ਦੀ ਇਹ ਵੀ ਆਪਾਂ ਦੇਖ ਸਕਦੇ ਚੰਗੀ ਆ।
ਉਹ ਪਲੀ ਕਿੱਦਾਂ ਆ,
ਕੀ ਕਰਨ ਡਿਆ?
ਵੇਲ ਕਿੱਡੀ, ਕੱਦ ਕੜਾ ਝੋਟੀ ਦਾ।
ਆਹ ਦੇਖ ਸਕਦੇ ਜੀ, ਪਿੱਠ ਪੁੜੇ ਤੋਂ ਚੰਗੀ ਆ ਉਸ ਤਰ੍ਹਾਂ। ਬਾਕੀ ਇਹ ਆ ਵੀ ਜਿਹੜੇ ਕਿਸੇ ਵੀਰ ਨੇ ਮੱਝਾਂ ਲੈਣੀਆਂ ਵਾ, ਇੱਥੇ ਆਣ ਕੇ ਵੇਖੇ, ਪਸੰਦ ਵਿੱਚ ਕੋਈ ਨਾ ਕੋਈ ਆਊਗੀਆਂ ਜ਼ਰੂਰ। ਜਿਸ ਤਰ੍ਹਾਂ ਦੀ ਵੱਡੇ ਮੁੱਲ ਛੋਟੇ ਮੁੱਲ ਸਾਰੇ ਹੈਗੀਆਂ ਵਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਪਚਾਸੀ ਹਜ਼ਾਰ ਜੇ,
ਇਹ ਵੀ ਦੇ ਦਈਏ ਅੱਸੀ ਦੀ,
ਅੱਸੀ ਜੋ ਦੱਸੋ ਕੀ ਛੋਟ ਕਰਦੀ ਏ।
ਤਿੰਨ ਹਜ਼ਾਰ ਕਰ ਦਈਏ।
ਪਝੱਤਰ ਹਜ਼ਾਰ ਦੀ, ਪੂਰੇ ਬਹੱਤਰ ਹਜ਼ਾਰ ਦੀ ਲੈ ਜੀ ਵਿੱਚ ਜਿਹਨੂੰ ਚੰਗੀ ਲੱਗਦੀ, ਬਹੱਤਰ ਹਜ਼ਾਰ ਦੀ।
ਠੀਕ ਹੈ ਜੀ, ਬਹੱਤਰ ਹਜ਼ਾਰ ਦੀ। ਤੇ ਉਸ ਤਰ੍ਹਾਂ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਜੀ?
ਸੂਈ ਨੂੰ ਆਹ ਬੱਚਾ ਤੇ ਤਾਜੀ ਅੱਠ ਨੌ ਦਿਨ ਸੂਈ ਹੈ।
ਅੱਛਾ, ਆਹ ਬੱਚਾ ਜੀ ਉਹਦਾ।
ਹਾਂਜੀ।
ਠੀਕ ਹੈ ਜੀ। ਤੇ ਹੁਣ ਇੱਕ ਆ ਮਿਨੀ ਮਾਈ ਤੁਹਾਨੂੰ ਦਿਖਾਉਣੀ ਆ, ਇਹ ਵੀ ਸੱਜਰ ਹੀ ਸੂਈ ਹੈ ਜੀ, ਤਾਂ ਥੋੜੇ ਦਿਨਾਂ ਦੀ ਸੂਈ ਹੈ।
ਹੈਲੋ,
ਅੱਜ ਲੈ ਆਓ ਜੀ,
ਇਹ ਵੀ ਸੂਈ ਆ, ਚੌਥਾ ਦਿਨ ਜੇ ਸੂਈ ਨੂੰ। ਇਹਦੇ ਕੋਲ ਨੌ ਕਿਲੋ ਵੀਰ ਜੀ ਬੋਲਾ ਹੀ ਹੋਊਗਾ ਤਿਆਰ,
ਚਾਰ ਦਿਨਾਂ ਦੀ ਸੂਈ ਆ।
ਬਾਰਾਂ ਕਿਲੋ ਦੁੱਧ ਦਊਗੀ, ਜਵਾਬ ਸਮਾਂ ਇੱਕ ਨੰਬਰ ਆ।
ਦੁੱਧ ਇਹ ਵੀ ਜਿਹੜਾ ਕਹਿੰਦੇ ਵੀ ਬਾਰਾਂ ਲੀਟਰ ਜਿਹੜਾ ਕਰੀ ਜਾਊਗੀ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ ਵੀ, ਗੁੰਦਵੀ ਆ, ਚਲੋ ਮਤਲਬ ਨਿੱਗਰ ਆ ਮੱਝ, ਕਹਿਣ ਦਾ ਭਾਵ ਇਹ ਆ। ਆਹ ਦੇਖ ਸਕਦੇ ਜੇ ਥੱਲੇ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ।
ਮੱਝ ਕੋਈ ਵੀ ਨਹੀਂ ਉਤਰਾ ਥਣਾਂ 'ਚ। ਤੇ ਇਹਦਾ ਵੀਰ ਜੀ ਫਿਰ ਮੁੱਲ
ਦੇ ਦਈਏ ਪਝੱਤਰ ਹਜ਼ਾਰ ਦੀ।
ਪਝੱਤਰ ਦੀ, ਦੋ ਹਜ਼ਾਰ ਹੋਰ ਛੱਡ ਦਈਏ।
ਹਾਂਜੀ, ਤਿਹੱਤਰ ਦੀ ਦੇ ਦਈਏ, ਪੂਰੇ ਸੱਤਰ ਹਜ਼ਾਰ ਦੀ।
ਅੱਛਾ, ਸੱਤਰ ਹਜ਼ਾਰ।
ਇਹ ਜੋੜਾ ਕੋ ਲਊਗਾ ਨਾ ਇਕੱਠਾ ਇੱਕ ਲੱਖ ਤੇ ਚਾਲੀ ਹਜ਼ਾਰ ਦਾ।
ਅੱਛਾ ਅੱਛਾ, ਸੱਤਰ ਸੱਤਰ ਦੇ ਹਿਸਾਬ ਨਾਲ।
ਹਾਂਜੀ, ਸੱਤਰ ਸੱਤਰ ਦੇ ਹਿਸਾਬ ਨਾਲ ਜੋੜਾ ਲਊ, ਕੱਲੀ ਲਊ ਤਿਹੱਤਰ ਦੀ, ਉਹ ਸੱਤਰ ਦੀ।
ਬਾਕੀ ਇਹ ਮੱਝਾਂ ਦੋਵੇਂ ਭਾਰੀਆਂ ਵਾ।
ਦੋਵੇਂ ਚੰਗੀਆਂ ਦੁੱਧ ਵਾਲੀਆਂ, ਦੁੱਧ ਦੋਵੇਂ ਬਾਰਾਂ ਬਾਰਾਂ ਤਿੰਨ ਤਿੰਨ ਕਿਲੋ ਦੇਣਗੀਆਂ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਚਲੋ ਜਿਹੜਾ ਜੇ ਕੋਈ ਜੋੜਾ ਲੈ ਜਾਊਗਾ ਤੇ।
ਹਾਂਜੀ, ਬਾਕੀ ਵੀਰ ਜੀ ਇੱਕ ਲੱਖ ਚਾਲੀ ਹਜ਼ਾਰ ਦਾ ਜੋੜਾ ਦੇਵਾਂਗੇ।
ਹਾਂਜੀ
ਵਿਸਾਖੀ ਦੇ ਜੇ ਤੇ ਵਿਚਾਰੀਆਂ ਬਣ ਜਾਣ ਤੇ ਫਿਰ ਤੇ ਫਿਰ ਇਹਨੇ ਤੋਕੜਾਂ ਚ ਬਣਾਈਆਂ।
ਹਾਂਜੀ ਹਾਂਜੀ,
ਜੇ ਦੂਜੇ ਕੰਮ 'ਚ ਵੀ ਕਿਸੇ ਨੂੰ ਜਿਹਦੇ ਸਵਾ ਲੱਖ ਦੀ ਉਦਾਂ ਮਈਆਂ ਆ, ਵੱਡੀਆਂ ਮਈਆਂ ਆ ਦੋਵੇਂ।
ਠੀਕ ਆ। ਭਾਰੀਆਂ ਮੱਝਾਂ ਵਾ ਦੋਵੇਂ ਤੇ ਸਵਾ ਲੱਖ ਦੀਆਂ ਫੇਰ ਜਿਹੜੀਆਂ ਵਿਸਾਖੀ ਤੇ ਵਿਕ ਸਕਦੀਆਂ ਵਾ, ਸਾਰਾ ਸੂਆ ਚੋਗੇ ਵੀ।
ਹਾਂਜੀ, ਵੇਖ ਸਕਦੀਆਂ। ਹਾਂਜੀ, ਆ ਗਾਂ ਵੀ ਸੂਈ ਇਹਨੂੰ ਹੋ ਗਏ ਜੇ ਇਹਨੂੰ ਦਸ ਬਾਰਾਂ ਦਿਨ ਸੂਈ ਨੂੰ, ਮਗਰ ਬੱਚਾ ਜੀ।
ਠੀਕ ਆ। ਅੱਛਾ, ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਵੀਰ ਜੀ ਅੱਠ ਕਿਲੋ ਹੋਊਗਾ ਇਹਦੇ ਕੋਲ।
ਅੱਛਾ, ਅੱਠ ਲੀਟਰ ਹੈਗਾ।
ਹਾਂਜੀ, ਦੁੱਧ ਇਹ ਵੀ ਗਿਆਰਾਂ ਬਾਰਾਂ ਕਿਲੋ ਦੇ, ਥਣ ਦੇ ਵੀ ਚਵਾ ਚੂ ਬੜਾ ਚੰਗਾ ਆ।
ਇਹ ਕਿੰਨਾ ਕੁ ਭਰੀ ਜਾਊਗੀ? ਇਹ ਆ ਵੀ ਥੋੜੀ ਸਾਂਭ ਘੱਟ ਹੋਈ ਹੈ ਗਾਂ ਦੀ।
ਸਾਂਭ ਘੱਟ ਹੋਈ ਹੈ, ਜਿੱਧਰੋਂ ਲਈ ਉਧਰ ਪਾਣੀ ਪੂਣੀ ਦਾ ਕਰਕੇ ਨਾ ਪੱਠੇ ਪੁੱਠੇ ਹੈਗੇ, ਤੂੜੀ ਤਾੜੀ ਖਰਾਬ ਹੀ।
ਅੱਛਾ, ਠੀਕ ਆ।
ਇਹਦੇ ਤੇ ਕੋਈ ਸਾਹਮਣੇ ਵਾਲਾ ਵੀਰ ਲੈ ਗਿਆ ਯਾਦ ਕਰੂਗਾ, ਬੜਾ ਚਵਾ ਸਮਾਨ ਚੰਗਾ ਆ। ਦੁੱਧ ਵੀ ਇਹਨੇ ਦਸ ਕਿਲੋ ਤੋਂ ਬਾਹਰ ਦੇਈ ਜਾਣਾ, ਤੁਹਾਨੂੰ ਪਤਾ ਹੁਣ ਮੌਸਮ ਚੰਗਾ ਆ।
ਲੈ ਵੀਰ ਜੀ, ਜਰਸੀ ਕ੍ਰੋਸ ਚ ਆ।
ਤੇ ਕਿਹੜੇ ਭਾਅ ਦੇ ਨਹੀਂ ਸਾਰਾ ਸੂਆ ਚੋ ਕੇ ਵੇਚ ਜਾਣੀ ਫੇਰ। ਖਾਣ ਬੜਾ ਚੰਗਾ ਲੱਗਾ,
ਕੱਦ ਵੀ ਇਹਦਾ ਜਰਸੀ ਕ੍ਰੋਸ ਵਰਗਾ ਹੀ ਆ।
ਥਣ ਚੰਗਾ ਬਹੁਤ ਲੱਗਾ ਆ।
ਥਣ ਹਵਾਨਾ ਚੰਗਾ ਖੁੱਲਾ ਵਾ ਇਹਦਾ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹ ਦੇ ਦਈਏ ਅਠਾਈ ਹਜ਼ਾਰ ਦੀ,
ਪੰਜੀ ਹਜ਼ਾਰ ਦੀ ਦੇ ਦਿਓ।
ਹਜ਼ਾਰ ਹੋਰ ਛੋੜ ਚੌਵੀ ਹਜ਼ਾਰ ਦੀ, ਚੌਵੀ ਹਜ਼ਾਰ ਦੀ ਦੇਣਾ।
ਅੱਛਾ, ਚੌਵੀ ਹਜ਼ਾਰ ਦੀ ਦੇ ਦੇਣੀ। ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਅਦ
ਤੇ ਬਾਕੀ ਇਹ ਆ ਵੀ ਆਪਣੀ ਕੋਈ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਇਹ ਬੱਚੇ ਨੂੰ ਚੁੰਗਲੇ ਤੇ ਖੜੇ ਹੁੰਦਾ ਆ। ਬੋਲੀ ਨਹੀਂ ਜੋ ਛੇਤੀ ਕਰ, ਛੇਤੀ ਛੇਤੀ ਹੋ।